ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਉਣੇ ਆ ਦੋਸਤੋ, ਦੋਨੋਂ ਨੀਲੀ ਰਾਵੀ ਦੇ ਨਗ ਆ। ਇੱਕ ਝੋਟੀ ਆ ਦੋਸਤੋ ਤੇ ਇੱਕ ਹੀ ਕੱਟੀ ਆ। ਬਾਈ ਹੋਰਾਂ ਦੇ ਘਰ ਦੇ ਪਸ਼ੂ ਨੇ ਤੇ ਸੇਲ ਕਰਦੇ ਪਏ ਆ। ਕੀ ਕੀ ਰੇਟ ਰਹਿਣਗੇ ਦੋਸਤੋ ਤੇ ਕਿੰਨੀ ਉਮਰ ਆ, ਮੈਂ ਤੁਹਾਡੇ ਨਾਲ ਪੂਰੇ ਵਿਸਤਾਰ ਦੇ ਨਾਲ ਗੱਲਬਾਤ ਕਰੂੰਗਾ। ਏਰੀਆ ਜਿਹੜਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਵਿਜ਼ਿਟ ਕਰਨੀ ਹੈਗੀ ਆ, ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਆ ਦੋਸਤੋ ਤੇ ਜ਼ਿਲ੍ਹਾ Sangrur ਲੱਗਦਾ। ਬੜਬੜ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਲੌਂਗੋਵਾਲ ਹੈਗਾ ਦੋਸਤੋ। ਪਿੰਡ ਪਹੁੰਚ ਕੇ ਤੁਸੀਂ ਬਿਲਕੁਲ ਵੀਡੀਓ ਦੇ ਨੀਚੇ ਨੰਬਰ ਦਿੱਤੇ ਆ ਦੋਸਤੋ, nine eight one five eight double eight seven four nine ਤੇ ਤੁਸੀਂ ਸੰਪਰਕ ਕਰਕੇ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ, ਇਹਨਾਂ ਦੋਵਾਂ ਨਗਾਂ ਨੂੰ ਖਰੀਦ ਸਕਦੇ ਹੋ। ਤੇ ਜਿਹੜੀ ਨਿਰਖ ਪਰਖ ਹੈ ਦੋਸਤੋ ਤੁਹਾਡੀ ਘਰੇ ਪਹੁੰਚ ਕੇ, ਉਹ ਆਪਣੀ ਜ਼ਿੰਮੇਵਾਰੀ ਹੈਗੀ ਆ, ਉਹ ਤੁਸੀਂ ਜ਼ਰੂਰ ਕਰ ਸਕਦੇ ਹੋ। ਜੇਕਰ ਦੋਸਤੋ ਇਸ ਪਹਿਲੀ ਝੋਟੀ ਦੀ ਆਪਾਂ ਗੱਲ ਕਰੀਏ ਤਾਂ ਢਾਈ ਸਾਲ ਦੀ ਉਮਰ ਇਸ ਝੋਟੀ ਦੀ ਤੇ ਚੰਗੀ ਝੋਟੀ ਆ। ਬਾਡੀ weight ਵੀ ਵੇਖੋਗੇ ਚੰਗਾ ਸੋਹਣਾ ਹੈਗਾ, ਕੱਦ ਕਾਠੀ ਏਜ ਦੇ ਅਕੋਰਡਿੰਗ ਆਪਾਂ ਦੇਖੀਏ ਤਾਂ ਸੋਹਣੀ ਕੱਦ ਕਾਠੀ ਹੈਗੀ ਇਸ ਝੋਟੀ ਦੀ ਤੇ ਥੋੜ੍ਹੀ ਜਿਹੀ ਸਫੇਦੀ ਵੱਧ ਕਹਿ ਸਕਦੇ ਹਾਂ, ਪਰ ਨੀਲੀ ਰਾਵੀ ਦੇ ਵਿੱਚ ਜਿਹੜੇ ਕਰੈਕਟਰ ਆ ਦੋਸਤੋ ਉਹ ਪੂਰੇ ਕਰਦੀ ਆ ਝੋਟੀ। ਵਾਈਟ ਫੇਸ ਹੈਗਾ, ਓਵਰਆਲ ਜਿਹੜਾ ਫੇਸ ਆ ਚਿੱਟਾ ਹੈਗਾ, ਮੂੰਹ ਸਫੇਦ ਆ, ਵਾਈਟ ਦੋਨੋਂ ਸਿੰਗ ਆ ਦੋਸਤੋ, ਉੱਪਰ ਤੱਕ ਪੂਛ ਵਾਈਟ ਆ, ਮਨਕੀ ਅੱਖ ਆ ਤੇ ਬਾਕੀ ਜਿਹੜਾ ਸਰੀਰਕ ਢਾਂਚਾ ਤੁਸੀਂ ਜ਼ਰੂਰ ਵੇਖ ਲਓ ਝੋਟੀ ਦਾ। ਪਿੱਠ ਪੂੜਾ ਸੋਹਣਾ। ਹੀਟ ਦੇ ਵਿੱਚ ਇਹ ਝੋਟੀ ਆਈ ਸੀਗੀ, ਤਕਰੀਬਨ ਬਾਈ ਨੇ ਲਵਾਉਣੀ ਵੀ ਚਾਹੀ ਪਰ ਡਾਕਟਰ ਨੇ ਥੋੜ੍ਹਾ ਜਿਹਾ ਨਾ ਕਰ ਦਿੱਤੀ ਸੀ, ਕਿਉਂਕਿ ਥੋੜ੍ਹਾ ਬਾਡੀ weight ਜਿਹੜਾ ਉਹ ਹੋਰ ਗੇਨ ਕਰਨ ਤੋਂ ਬਾਅਦ ਇਸ ਨੂੰ ਏ ਆਈ ਕੀਤੀ ਜਾਊਗੀ, ਇਹ ਡਾਕਟਰ ਸਾਹਿਬ ਦਾ ਕਹਿਣਾ ਸੀਗਾ। ਸੋ ਤੁਸੀਂ ਬਾਕੀ ਅੱਗੇ ਦੋ ਤਿੰਨ ਮਹੀਨੇ ਤੋਂ ਬਾਅਦ ਦੋਸਤੋ ਏ ਆਈ ਵੀ ਕਰਵਾ ਸਕਦੇ ਹੋ। ਅਤੇ ਬਾਕੀ ਜਿਹੜਾ ਰੇਟ ਆ ਦੋਸਤੋ ਇਸ ਝੋਟੀ ਦਾ ਚਾਲੀ ਹਜ਼ਾਰ ਰੁਪਈਆ ਇਸ ਦਾ ਰੇਟ ਆ ਦੋਸਤੋ, ਡਿਮਾਂਡ ਆ ਵੀਰ ਨੇ ਕੀਤੀ ਆ ਅਤੇ ਚਾਲੀ ਹਜ਼ਾਰ ਦੇ ਵਿੱਚੋਂ ਜਿੰਨਾ ਵੀ ਹੋਇਆ ਦੂਰੋਂ ਨੇੜਿਓਂ ਪਹੁੰਚਿਆਂ ਦਾ ਘਰ, ਉਹ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਸੋਹਣੀ ਝੋਟੀ ਆ। ਅੱਗੇ ਆਪਾਂ ਦੇਖੀਏ ਤਾਂ ਦੋਸਤੋ ਚੰਗਾ ਸੋਹਣਾ ਲੇਵਾ ਇਸ ਨੇ ਬਣਾ ਕੇ ਤਿਆਰ ਕਰਨਾ। ਇੱਕ ਥਣ ਵਾਈਟ ਆ ਦੋਸਤੋ, ਮੈਂ ਜ਼ਿਕਰ ਕਰ ਦਿੰਦਾ, ਚਾਰੇ ਥਣਾਂ ਦੇ ਵਿੱਚੋਂ ਇੱਕ ਥਣ ਵਾਈਟ ਹੈਗਾ ਇਸ ਝੋਟੀ ਦਾ। ਅਤੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਬੜਾ ਮੁੱਲ ਦੀ ਆ ਦੋਸਤੋ, ਉੱਪਰ ਥੱਲੇ ਦੀ ਗੱਲ ਆ, ਉਹ ਤੁਸੀਂ ਤੁਸੀਂ ਬਾਈ ਨਾਲ ਕਰ ਸਕਦੇ ਹੋ। ਸੋ ਦੂਜੇ ਨੰਬਰ 'ਤੇ ਜਿਹੜੀ ਆ ਕੱਟੀ ਆ ਦੋਸਤੋ, ਇਹਦੀ ਉਮਰ ਡੇਢ ਸਾਲ ਦੀ ਆ ਤਕਰੀਬਨ। ਸੋਹਣਾ ਸਿੰਗ ਆ, ਸਟੇਟ ਪਟੇ ਵਾਲਾ ਦੋਸਤੋ ਜਿਹੜਾ ਫੇਸ ਆ ਬਿਲਕੁਲ, ਚਾਰੇ ਪੈਰ ਇਸਦੇ ਵੀ ਜਿਹੜੇ ਵਾਈਟ ਨੇ, ਪੂਛ ਵੀ ਵਾਈਟ ਹੈਗੀ ਆ ਅਤੇ ਤਕਰੀਬਨ ਥਣ ਵੇਖੋਗੇ ਦੋਸਤੋ ਇਸ ਦੇ, ਉਹ ਵੀ ਬਹੁਤ ਖੂਬਸੂਰਤ ਆ। ਚਾਰੇ ਥਣ, ਝੋਲੀ ਚੰਗੀ ਆ, ਅੱਜ ਤੋਂ ਬਹੁਤ ਵਧੀਆ ਚੰਗੀ ਝੋਲੀ ਦਿਖਾ ਰਹੀ ਆ। ਚਾਰੇ ਥਣਾਂ ਦਾ ਜਿਹੜਾ ਗੈਪ ਅੰਤਰ ਬਹੁਤ ਸੋਹਣਾ। ਅੱਗੇ ਝੋਟੀ ਜਦੋਂ ਬਣ ਕੇ ਗੱਭਣ ਲੈਵਲ 'ਤੇ ਗਈ ਤਾਂ ਬਹੁਤ ਵਧੀਆ ਚੰਗੇ ਅਡਰ ਦੀ ਕੁਆਲਿਟੀ ਬਣਾਵੇਗੀ। ਬਿਲਕੁਲ ਵੇਖੋਗੇ ਬਿੱਲੀ ਅੱਖ ਆ ਦੋਸਤੋ ਇਸ ਕੱਟੀ ਦੀ ਵੀ ਅਤੇ ਸਿੰਗਾਂ ਦੀ ਬਣਤਰ ਸੋਹਣੀ ਆ, ਰਾਊਂਡ ਸ਼ੇਪ ਦੇ ਵਿੱਚ ਇਸ ਨੇ ਸਿੰਗ ਲਿਆ ਹੋਇਆ। ਇਸ ਕੱਟੀ ਦੀ ਜਿਹੜੀ ਡਿਮਾਂਡ ਆ ਵੀਰ ਨੇ ਪੱਚੀ ਹਜ਼ਾਰ ਰੁਪਈਆ ਕੀਤੀ ਆ। ਇਸ ਦੇ ਰੇਟ ਦੇ ਵਿੱਚੋਂ ਵੀ ਜਿਹੜਾ ਮਾਣ ਤਾਣ ਆ ਘਰ ਪਹੁੰਚਣ 'ਤੇ ਜ਼ਰੂਰ ਕੀਤਾ ਜਾਵੇਗਾ।
ਤੇ ਦੋਨੋਂ ਨਗ ਜਿਹੜੇ ਵੀਰ ਦੇ ਕੋਲ ਸੇਲ ਨੇ, ਦੋਨੋਂ ਨਗ ਹੀ ਬਹੁਤ ਖੂਬਸੂਰਤ ਆ ਤੇ ਦੋਨੋਂ ਕੱਟੀਆਂ ਨੇ, ਝੋਟੀਆਂ ਨੇ। ਤੇ ਅੱਗੇ ਜਿਹੜਾ ਵੀਰ ਸਾਂਭ ਲੂਗਾ, ਉਹ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਵੀਰ ਦੇ ਨਾਲ, ਕਿਉਂਕਿ ਦੋਸਤੋ ਨੀਲੀ ਰਾਵੀ ਦੇ ਜੇਕਰ ਆਪਾਂ ਵੱਡੀਆਂ ਝੋਟੀਆਂ ਚਾਹੇ ਵੱਡੀਆਂ ਮੱਝਾਂ ਲਈਏ ਤੇ ਜਿਹੜੇ ਰੇਟ ਆ ਉਹ ਅਸਮਾਨ ਨੂੰ ਟੱਚ ਕਰਦੇ ਪਏ ਆ। ਤੇ ਜੇਕਰ ਆਪਾਂ ਇਹੋ ਕੱਟੀਆਂ ਝੋਟੀਆਂ ਪਾਲ ਕੇ ਰੱਖਦੇ ਹਾਂ ਤੇ ਅੱਗੇ ਜਿਹੜਾ ਆਪਾਂ ਨੂੰ ਨਫਾ ਵੀ ਦੇ ਕੇ ਜਾਣਗੀਆਂ। ਸੋ ਮਦਰ ਦੇ ਬਾਰੇ ਗੱਲ ਕੀਤੀ ਸੀਗੀ ਆਪਾਂ, ਇਹਨਾਂ ਦੀ ਮਦਰ ਦਾ ਕੀ ਰਿਕਾਰਡ ਆ, ਤੇ ਵੀਰ ਨੇ ਆਪਾਂ ਨੂੰ ਦੱਸਿਆ ਸੀ ਵੀ ਇਹ ਕੱਟੀਆਂ ਛੋਟੀਆਂ ਲਿਆਂਦੀਆਂ ਸੀਗੀਆਂ ਉਹਨਾਂ ਨੇ ਸ਼ੌਂਕ ਦੇ ਨਾਲ ਮਾਝੇ ਏਰੀਏ ਦੇ ਵਿੱਚੋਂ, ਤੇ ਚੰਗੇ ਮਾਵਾਂ ਦੇ ਰਿਕਾਰਡ ਦੱਸੇ ਗਏ ਆ। ਤੇ ਬਾਕੀ ਤੁਸੀਂ ਆਪਣੀ ਸੋਚ ਸਮਝ ਨਾਲ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।